Pakistan ਦੇ ਵਿੱਚ ਵੀ ਮਸ਼ਹੂਰ ਹੈ ਤੇ ਇੰਡੀਆ ਦੇ ਵਿੱਚ ਵੀ। ਦੁਨੀਆ ਦੇ ਕਈ ਮੁਲਕਾਂ ਤੱਕ ਪਹੁੰਚਦੀ ਹੈ ਇਹ ਵਾਲੀ ਮਿਠਾਈ। ਕਈ ਕਈ ਦਿਨ ਤੱਕ ਖਰਾਬ ਨਹੀਂ ਹੁੰਦੀ। ਇਸ ਮਿਠਾਈ ਦਾ ਨਾਮ ਹੈ ਤੋਸ਼ਾ। ਨਾਮ ਵੀ ਦੇਖੋ, ਇਹ ਲਿਖਿਆ ਉੱਪਰ, ਪਾਕ ਪਤਨੀਆਂ ਦੀ ਹੱਟੀ। ਸੌਰਵ ਜੀ, ਤੁਹਾਡੇ ਬਾਹਰ ਲਿਖਿਆ ਪਾਕ ਪਤਨੀਆਂ ਦੀ ਹੱਟੀ।
ਹਾਂਜੀ।
pakpattan ਤਾਂ Pakistan ਦੇ ਵਿੱਚ ਹੈ, ਇਹ ਕਿਵੇਂ ਲਿਖਿਆ?
ਇਹ ਜੀ 1949 ਤੋਂ ਪਹਿਲੇ ਸਾਡੇ ਬਜ਼ੁਰਗ, ਮੈਂ ਚੌਥੀ ਜਨਰੇਸ਼ਨ ਤੋਂ ਹਾਂ ਜੀ, ਤੇ 1949 ਤੋਂ ਪਹਿਲੇ ਸਾਡੇ ਬਜ਼ੁਰਗ pakpattan Pakistan ਦੇ ਵਿੱਚ ਸਾਡਾ ਹਲਵਾਈ ਦਾ ਹੀ ਕਾਰੋਬਾਰ ਹੁੰਦਾ ਸੀ।
ਅੱਛਾ।
ਉੱਥੇ ਮੇਰੇ ਪੜਦਾਦਾ ਜੀ ਤੇ ਉਹਨਾਂ ਦੇ ਪੰਜ ਬੇਟੇ ਕੰਮ ਕਰਦੇ ਸੀ। ਵੰਡ ਤੋਂ ਬਾਅਦ ਜਦੋਂ ਇੱਧਰ 1947 ਵਿੱਚ ਆਏ, 2 ਸਾਲ ਸਹਾਰਨਪੁਰ ਰਹਿਣ ਤੋਂ ਬਾਅਦ ਉਹ Fazilka ਵਿੱਚ 1949 ਤੋਂ ਪਾਕ ਪਟਨੀਆਂ ਦੀ ਹੱਟੀ ਦਾ ਨਾਮ ਰੱਖਿਆ pakpattan ਦੇ ਨਾਮ ਤੋਂ।
pakpattan, ਮਤਲਬ ਤੁਸੀਂ ਪਿਛਲੀਆਂ ਯਾਦਾਂ ਨੂੰ ਔਰ ਦਾਦਾ ਜੀ ਦੀਆਂ, ਪੜਦਾਦੇ ਦੀਆਂ ਯਾਦਾਂ ਜਿਹੜੀਆਂ ਨੇ ਉਹ ਇੱਥੇ ਵੀ ਕਾਮਯਾਬ ਰੱਖੀਆਂ।
ਬਿਲਕੁਲ ਜੀ, ਉਹ ਪਿਛੋਕੜ ਨੂੰ ਲੈ ਕੇ ਆਏ ਨੇ, ਉਹ ਉਸ ਮਿੱਟੀ ਦੀ ਖੁਸ਼ਬੂ ਨੂੰ ਇੱਥੇ ਲੈ ਕੇ ਆਏ ਨੇ, ਜੋ ਅੱਜ Fazilka ਤੇ ਹਿੰਦੁਸਤਾਨ, ਜਿਸ ਟਾਈਮ ਇੰਡੀਆ ਇੱਕ ਹੀ, ਸਾਰਾ ਇੰਡੀਆ ਹੀ ਸੀ, ਤੇ ਉਹ ਖੁਸ਼ਬੂ ਅੱਜ ਵੀ ਬਰਕਰਾਰ ਹੈ।
ਉਸੇ ਹੀ ਖੁਸ਼ਬੂ ਨੂੰ ਤੁਸੀਂ ਹੋਰ ਦੁਨੀਆ ਦੇ ਕੋਨੇ-ਕੋਨੇ ਤੱਕ ਵੰਡ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਮਿਠਾਈ ਨਾਮ ਤੋਸ਼ਾ ਹੈ।
ਹਾਂਜੀ।
ਤੋਸ਼ਾ ਨਾਮ ਕਿਵੇਂ ਰੱਖਿਆ ਗਿਆ ਜੀ, ਤੋਸ਼ਾ?
ਤੋਸ਼ਾ ਦਾ ਮਤਲਬ ਹੁੰਦਾ ਹੈ ਜੀ, ਜਦੋਂ ਮੁਸਲਮਾਨ ਲੋਕ ਹਜ ਤੇ ਜਾਂਦੇ ਨੇ ਨਾ, ਤੇ ਉਹ ਮੱਕਾ ਮਦੀਨਾ ਹਜ ਤੇ ਜਾਂਦੇ ਆ, ਉਹ ਨੇਕ ਕਮਾਈ ਜਿਹੜੀ ਉੱਥੇ ਖਰਚਣ ਵਾਸਤੇ ਲੈ ਕੇ ਜਾਂਦੇ, ਉਹਨੂੰ ਤੋਸ਼ਾ ਕਹਿੰਦੇ ਨੇ।
ਹਾਂਜੀ। ਅੱਛਾ।
ਜਿਹਦਾ ਨਾਮ ਹੀ ਉਸ ਖੁਦਾ ਦੇ ਨਾਮ ਤੇ ਹੈ, ਉਸ ਈਸ਼ਵਰ ਦੇ ਨਾਮ ਤੇ, ਉਹਦੇ ਮਿਠਾਸ ਤਾਂ ਹੋਏਗੀ।
ਹਾਂ, ਵਾਕਈ ਮਨ ਨੂੰ ਮਿਠਾਸ ਦਿੰਦੀ ਹੈ। ਬਿਲਕੁਲ। ਮਿਠਾਈ ਖਾਂਦੇ ਆ ਤਾਂ, ਹੈ ਨਾ?
ਪਿਓਰਟੀ ਹੈ, ਇਹਦੇ ਵਿੱਚ ਕੁਝ ਮਿਲਾਵਟ ਨਹੀਂ ਹੈ, ਕੁਝ ਨਹੀਂ ਹੈ, ਇੱਕ ਪਿਓਰ ਚੀਜ਼ ਤੋਂ ਬਣਿਆ ਹੋਇਆ ਹੈ, ਖਾਲਸ ਜਿਹਨੂੰ ਕਹਿੰਦੇ ਨੇ, ਖਾਲਸ।
ਖਾਲਸ।
ਖਾਲਸ ਚੀਜ਼ ਤੋਂ ਬਣਿਆ, ਉਹਨੂੰ ਤੋਸ਼ਾ ਕਹਿੰਦੇ ਨੇ।
ਅੱਛਾ।
ਜੋ ਦੁਨੀਆ ਅੱਜ ਭੁੱਲ ਚੁੱਕੀ ਹੈ, ਤਰ੍ਹਾਂ ਤਰ੍ਹਾਂ ਦੇ ਕਲਰਸ ਪਾ ਕੇ ਤੇ ਉਹਨੂੰ ਖੋਏ ਨੂੰ ਬਦਨਾਮ ਕਰਤਾ ਹੈ ਦੁਨੀਆ ਨੇ, ਤੇ ਉਹ ਉਸ ਚੀਜ਼ ਨੂੰ ਉਹ ਯਾਦ ਕਰਾਂਦੀ ਕਿ ਮਿਠਾਈ ਮਿਠਾਈ ਕੀ ਹੁੰਦੀ ਹੈ, ਯੰਗ ਜਨਰੇਸ਼ਨ ਛੱਡਦੀ ਜਾ ਰਹੀ ਹੈ।
ਬਿਲਕੁਲ।
ਕਿਉਂਕਿ ਅਸੀਂ ਉਹਦਾ ਰੰਗ ਰੂਪ ਬਦਲਤਾ ਹੈ, ਉਹਨਾਂ ਨੂੰ ਡਰਾਈ ਫਰੂਟਸ ਤੇ ਪਾਤਾ ਹੈ। ਅਸੀਂ ਖੋਏ ਨੂੰ ਭੁੱਲ ਗਏ ਹਾਂ। ਉਹ ਖੋਇਆ ਕੀ ਸੀ ਜੋ ਇੱਕਦਮ ਪਿਓਰ ਹੈ, ਇਹਦੇ ਵਿੱਚ ਕੁਝ ਵੀ ਕਿਸੇ ਤਰ੍ਹਾਂ ਦਾ ਇੰਗਰੀਡੀਐਂਟਸ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਲਰ ਨਹੀਂ ਹੈ, ਕੋਈ ਕੁਝ ਨਹੀਂ ਹੈ, ਇਹ ਖਾਲਸ ਹੈ।
ਖਾਲਸ।
ਬਿਲਕੁਲ।
ਘਿਓ ਦੇ ਵਾਂਗੂ ਖਾਲਸ ਹੈ।
ਬਿਲਕੁਲ ਜੀ, ਬਿਲਕੁਲ।
ਅੱਗੇ ਦੌਰ ਹੋਰ ਸੀਗਾ।
ਹਾਂਜੀ।
ਕਿਉਂਕਿ ਉਸ ਟਾਈਮ ਤੇ ਭੱਠੀਆਂ ਵਗੈਰਾ ਲਗਾਉਂਦੇ ਸੀਗੇ।
ਹਾਂਜੀ।
ਅੱਜ ਦੌਰ ਦੇ ਵਿੱਚ ਕੁਝ ਫਰਕ ਪਾਇਆ ਗਿਆ ਹੈ?
ਬਿਲਕੁਲ ਜੀ।
ਦੇਖਿਆ ਤਾਂ ਕੀ ਕੀ ਫਰਕ ਤੁਸੀਂ ਪਾਇਆ ਹੈ ਇਹਦੇ ਵਿੱਚ? ਭੱਠੀਆਂ ਵਗੈਰਾ ਹੁਣ ਉਹ ਦੌਰ ਤਾਂ ਖਤਮ ਹੁੰਦਾ ਜਾ ਰਿਹਾ ਹੈ।
ਬਿਲਕੁਲ ਜੀ, ਭੱਠੀਆਂ ਅਸੀਂ ਸਾਰੀ ਇੰਡਕਸ਼ਨ ਕਰਤੀਆਂ, ਸਾਰੀ ਇਲੈਕਟ੍ਰਿਕ ਭੱਠੀਆਂ ਸਾਡੇ ਚੱਲਦੀਆਂ।
ਜੀ।
ਅਸੀਂ ਡੀਜ਼ਲ, ਕੋਇਲਾ, ਤੇਲ ਇਹਨੂੰ ਛੱਡਦੇ ਜਾ ਰਹੇ ਹਾਂ, ਛੱਡ ਚੁੱਕੇ ਹਾਂ। ਤੇ ਦੂਸਰਾ ਇਹਦੇ ਵਿੱਚ ਅਸੀਂ ਮਸ਼ੀਨੀਕਰਨ ਕਰਤਾ ਹੈ, ਹਾਈਜੀਨ, ਹਿਊਮਨ ਟੱਚ ਤੋਂ ਬਗੈਰ ਚੀਜ਼ਾਂ ਬਣਨ। ਪਹਿਲੇ ਤਾਂ ਹਿਊਮਨ ਟੱਚ ਵਿੱਚ ਹੁੰਦੇ ਸੀ, ਪਰ ਹਿਊਮਨ ਟੱਚ ਵੀ ਸਾਡਾ ਕਾਇਮ ਹੈ। ਅਸੀਂ ਪ੍ਰੋਪਰ ਗਲਵਜ਼, ਕੈਪਸ ਲਗਾ ਕੇ ਕਟਿੰਗ ਵਟਿੰਗ ਜੋ ਹੈ ਮਸ਼ੀਨਾਂ ਰਾਹੀਂ ਕਰਨੇ ਆ, ਪਰ ਉਹ ਵੀ ਦੇਖੋ, ਮਸ਼ੀਨ ਨੂੰ ਅਕਸਰ ਬਣਾਇਆ ਇਨਸਾਨ ਨੇ ਹੀ ਹੈ।
ਇਨਸਾਨ ਨੇ ਬਣਾਇਆ।
ਤੇ ਸਾਡੀ ਜੋ ਲੇਬਰ ਹੈ ਕਾਫੀ ਪੁਰਾਣੀ ਹੈ, ਸਾਡੇ ਨਾਮ ਨਾਲ ਜੁੜੀ ਹੋਈ ਹੈ, ਸਾਡੇ ਬਚਪਨ ਤੋਂ, ਸਾਡੇ ਪੈਦਾ ਹੋਣ ਤੋਂ ਵੀ ਪਹਿਲਾਂ ਦੀ ਹੈ।
ਉਹੀ ਲੇਬਰ ਚੱਲੀ।
ਉਹੀ ਸਵਾਦ ਹੈ ਜੀ।
ਸਵਾਦ ਵੀ ਉਹੀ ਹੈ।
ਬਿਲਕੁਲ ਜੀ।
ਕਿਆ ਬਾਤ। ਇੱਥੋਂ ਸਰ ਕੋਈ ਵੀ ਗੈਸਟ ਆਂਦਾ ਹੈ, ਉਹ ਲੈ ਕੇ ਜਾਂਦਾ ਹੈ ਇੱਥੋਂ ਤੋਸ਼ਾ।
ਹਾਂਜੀ। ਹਾਂਜੀ।
ਨਾਮ ਹੀ ਪੁੱਛਦੇ ਆ, ਕਈ ਵਾਰ ਪੁੱਛਦੇ ਆ, ਯਾਰ ਪਾਕਪਤਨੀਆਂ ਦੀ ਹੱਟੀ ਦੱਸ ਦਿਓ।
ਹਾਂਜੀ, ਹਾਂਜੀ।
ਇਹ ਤਾਂ ਚਲੋ ਇੰਡੀਆ ਦੇ ਵਿੱਚ ਜਾਂਦਾ ਹੈ।
ਹਾਂਜੀ।
ਔਰ ਹੋਰ ਮੁਲਕਾਂ ਦੇ ਵਿੱਚ ਵੀ ਲੈ ਕੇ ਜਾਂਦੇ ਹੋਣੇ ਆ ਲੋਕ।
ਬਿਲਕੁਲ ਜੀ, ਅਸੀਂ ਪਾਕਪਟਨੀਆਂ ਦੀ ਹੱਟੀ ਦੇ ਨਾਲ ਇੱਕ ਬ੍ਰਾਂਡ ਅਸੀਂ ਹੋਰ ਜੋੜਿਆ ਜਿਹਦਾ ਨਾਮ ਹੈ ਤੋਸ਼ੇ ਵਾਲਾ, ਤਾਂ ਕਿ ਪਾਕਪਟਨੀਆਂ ਨੂੰ ਪ੍ਰੋਨਾਂਸੀਏਸ਼ਨ ਕਰਨਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ।
ਹਾਂਜੀ।
ਤੇ ਤੋਸ਼ੇ ਵਾਲਾ ਇੱਕ ਸਾਡਾ ਨਿਊ ਟ੍ਰੇਡ ਨੇਮ ਹੈ।
ਹਾਂ।
ਤਾਂ ਕਿ ਹਰ ਇਨਸਾਨ ਨੂੰ, ਹਰ ਇੱਕ ਸ਼ਖਸ ਨੂੰ ਉਹਦੀ ਪਹਿਚਾਨ ਸਾਡੀ ਹੋ ਸਕੇ।
ਬਿਲਕੁਲ।
ਤਾਂ ਹੀ ਕਹਿੰਦੇ ਆ, ਤੋਸ਼ਾ ਮਤਲਬ ਤੋਸ਼ੇ ਵਾਲਾ, ਤੋਸ਼ੇ ਵਾਲਾ ਮਤਲਬ ਫਾਜ਼ਿਲਕਾ।
Fazilka.
ਬਿਲਕੁਲ ਜੀ, ਇਸ ਦੀ ਪਿਛੋਕੜ ਹੀ ਸਾਡੀ ਪਹਿਚਾਨ ਹੈ। ਤੇ ਜੋ ਅਸੀਂ ਅੱਜ ਕਰ ਰਹੇ ਹਾਂ ਤੇ ਜੋ ਅਸੀਂ ਇਹਦੇ ਵਿੱਚ ਬਹੁਤ ਅਸੀਂ ਫੋਰਨ ਤੱਕ ਇਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਇਹਦੀ ਲਾਈਫ ਦੇ ਉੱਤੇ ਕੰਮ ਕਰ ਰਹੇ ਹਾਂ।
ਅੱਛਾ।
ਤਾਂ ਕਿ ਇਹ ਜਲਦੀ ਤੋਂ ਜਲਦੀ ਦੇਸ਼ ਵਿਦੇਸ਼ ਤੱਕ ਪਹੁੰਚਣ ਵਾਸਤੇ ਤਿਆਰ ਹੈ ਸਾਡਾ ਵੈਸੇ ਪ੍ਰੋਡਕਟ। ਪਰ ਵੈਸੇ ਸਾਡਾ ਲੋਕਾਂ ਦਾ ਪਿਆਰ ਹੀ ਇੰਨਾ ਹੈ ਫਾਜ਼ਿਲਕਾ ਵਾਲਿਆਂ ਦਾ ਕਿ ਇਹ ਫਾਜ਼ਿਲਕਾ ਦੀ ਪਹਿਚਾਨ ਹੀ ਬਣ ਗਈ ਹੈ।
ਇੱਥੇ ਵੀ ਲਾਈਨਾਂ ਲੱਗੀਆਂ ਹੁੰਦੀਆਂ, ਫੋਰਨ ਕਿਵੇਂ ਪਹੁੰਚਾਓਗੇ ਤੁਸੀਂ?
ਫੋਰਨ ਤਾਂ ਸਾਰੇ ਲੋਕਾਂ ਦੇ ਪਿਆਰ ਨੇ ਤਾਂ ਵੈਸੇ ਹੀ ਪਹੁੰਚਾਤਾ ਜੀ ਸਾਨੂੰ।
ਪਿਆਰ ਨੇ ਪਹੁੰਚਾਤਾ।
ਬਿਲਕੁਲ ਜੀ, ਕਿਹੜੀ ਕੰਟਰੀ ਨਹੀਂ ਗਿਆ ਜੀ, ਹਰ ਕੰਟਰੀ ਜਾ ਰਿਹਾ।
ਹਾਂ।
ਤੇ ਭਰ ਭਰ ਕੇ ਡਿਮਾਂਡ ਆ ਰਹੀ ਹੈ, ਸਾਡੀ ਵੈਬਸਾਈਟ ਤੇ ਆਂਦੀ ਹੈ, ਐਮਾਜ਼ੋਨ ਤੋਂ ਆਂਦੀ ਹੈ, ਸਾਨੂੰ ਡਿਮਾਂਡ ਆ ਰਹੀ ਹੈ ਬਾਹਰੋਂ। ਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਹੈ। ਅੱਜ ਤੋਸ਼ੇ ਨੇ ਤੇ ਫਾਜ਼ਿਲਕਾ ਨੂੰ ਇਸ ਟਾਈਮ ਚਰਮ ਤੇ ਮੁਝਾ, ਹਰ ਬੰਦਾ ਫਾਜ਼ਿਲਕਾ ਨੂੰ ਤੋਸ਼ੇ ਦੇ ਨਾਮ ਤੋਂ ਜਾਣਦਾ ਹੈ।
ਜਾਣਦਾ।
ਬਿਲਕੁਲ ਜੀ।
ਤੇ ਉਹ ਵੀ ਕਲੌਕ ਟਾਵਰ ਦੇ ਨੇੜੇ ਦੁਕਾਨ?
ਬਿਲਕੁਲ, ਕਲੌਕ ਟਾਵਰ ਦੇ ਨੇੜੇ, ਵਹੀ ਪੁਰਾਣੀ। ਅੱਜ 75 ਸਾਲ ਸਾਡੀ ਇੱਥੇ ਮਨਾ ਰਹੇ ਹਾਂ ਅਸੀਂ, 75 ਸਾਲ ਹੋ ਗਏ ਸਾਨੂੰ ਇੰਡੀਆ ਦੇ ਵਿੱਚ।
ਹਾਂਜੀ।
ਤੇ ਕਲੌਕ ਟਾਵਰ, ਇਹ ਫਾਜ਼ਿਲਕਾ ਤੇ ਤੋਸ਼ਾ, ਇਹ ਪਹਿਚਾਨ ਹੋ ਚੁੱਕੀ ਹੈ ਸਰ।
ਪਹਿਚਾਨ ਬਣ ਚੁੱਕੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਵਿਸ਼ਵ ਪਹਿਚਾਨ ਹੋ ਚੁੱਕੀ ਹੈ ਫਾਜ਼ਿਲਕਾ ਦੀ ਜੀ।
ਤੋਸ਼ੇ ਦੇ ਖਾਸ ਤੋਂ।
ਹਾਂ ਜੀ, ਤੋਸ਼ੇ ਕਰਕੇ ਵਿਸ਼ਵ ਵਿੱਚ ਪਹਿਚਾਨ ਹੈ।
ਤੇ ਕਦੇ ਤੁਸੀਂ ਗਏ ਹੋ ਵਾਪਿਸ ਆਪਣੇ pakpattan ਜਾਂ ਜੋ ਵੀ ਉੱਥੇ ਦੁਕਾਨ ਸੀਗੀ?
ਦੇਖੋ ਜੀ, ਸਾਡੇ ਚਾਹਨੇ ਵਾਲੇ ਇੱਕ ਦੋ ਪਰਸਨਸ ਫਾਜ਼ਿਲਕਾ ਤੋਂ ਗਏ ਆ, ਉਹਨਾਂ ਨੇ ਦੇਖਿਆ ਹੈ, ਉਹੀ ਸਾਡੀ ਕਾਰਨਰ ਵਾਲੀ, ਉਵੇਂ ਉੱਥੇ ਕਾਰਨਰ ਤੇ ਸਾਡੀ ਦੁਕਾਨ ਹੁੰਦੀ ਸੀ ਜੀ। ਅੱਛਾ। ਚਾਹਣ ਵਾਲੇ ਸਾਨੂੰ ਗਏ ਆ, pakpattan ਤੋਂ ਵੀ ਸਾਨੂੰ ਕਈ ਫੋਨ ਆਏ ਨੇ ਕਿ ਮਤਲਬ ਸਾਨੂੰ ਉੱਥੇ ਕੰਮ ਦਿਓ, ਪਰ ਉੱਥੇ ਸਰਕਾਰਾਂ ਇਸ ਤਰ੍ਹਾਂ ਆਪਸ ਵਿੱਚ, ਉੱਥੇ ਵਪਾਰ ਕਰਨਾ ਥੋੜਾ ਸਾਡੇ ਵਾਸਤੇ ਬਹੁਤ ਮੁਸ਼ਕਿਲ ਹੈ, ਹੋ ਨਹੀਂ ਸਕਦਾ। ਪਰ ਠੀਕ ਹੈ, ਜੋ ਇੱਥੇ ਅਸੀਂ ਇੰਡੀਆ ਵਿੱਚ ਹੀ ਸਾਨੂੰ ਬਹੁਤ ਪਿਆਰ ਮਿਲਿਆ।
ਉੱਥੇ ਵੈਸੇ ਕਿੱਥੇ ਹੈਗੀ ਸੀ ਸ਼ਾਪ ਆਪਣੀ?
pakpattan ਵਿੱਚ ਕਾਰਨਰ ਵਾਲੀ ਸ਼ਾਪ, ਜੋ ਸਾਡੇ ਦਾਦਾ ਜੀ ਸਾਨੂੰ ਦੱਸਦੇ ਹੁੰਦੇ ਸੀ, ਕਾਰਨਰ ਤੇ ਹੀ ਸ਼ਾਪ ਹੈਗੀ ਸੀ pakpattan ਹਵੇਲੀ ਦੇ ਕੋਲ। ਤੇ ਬਸ ਜੋ ਇੰਨਾ ਹੀ ਮੈਂ ਸੁਣਿਆ ਹੈ, ਬਾਕੀ ਇਸ ਤੋਂ ਜ਼ਿਆਦਾ ਤਾਂ ਮੈਂ ਨਹੀਂ ਜ਼ਿਆਦਾ ਜਾਣਦਾ ਉੱਥੇ ਦਾ।
ਹੋ ਸਕਦਾ ਹੈ ਕਿ Pakistan ਦੇ ਵੀਰ ਇਹ ਵੀਡੀਓ ਦੇਖਦੇ ਹੋਣ, ਤਾਂ ਉਹਨਾਂ ਲਈ, ਉਹਨਾਂ ਨੂੰ ਅਪੀਲ ਹੈ ਕਿ ਉੱਥੋਂ ਦੀ ਘੱਟੋ ਘੱਟ ਉਹ ਜਿਹੜੀ ਲੋਕੇਸ਼ਨ ਹੈ, ਉਹ ਇਸ ਵੀਡੀਓ ਦੇ ਨੀਚੇ ਕਮੈਂਟ ਦੇ ਵਿੱਚ ਜ਼ਰੂਰ ਕਰ ਦੇਣ। ਤਾਂ ਭਾਈ ਸਾਹਿਬ, ਹੋਰ ਕੁਝ ਤੁਸੀਂ ਅੱਗੇ ਯੋਜਨਾ ਬਣਾਈ ਹੋਵੇ ਫਿਊਚਰ ਦੇ ਵਿੱਚ?
ਇਨ ਫਿਊਚਰ ਸਾਡੇ ਪਲਾਨ ਚੱਲ ਹੀ ਰਹੇ ਆ। ਅਸੀਂ ਇਹਨੂੰ ਕਈ ਲਾਈਫ ਵਧਾ ਕੇ ਕਈ ਕੰਟਰੀਜ਼ ਦੇ ਵਿੱਚ ਅਸੀਂ 2030 ਸਾਡਾ ਜੋ ਸਾਡਾ ਇੱਕ ਏਮ ਟਾਰਗੇਟ ਹੈ ਕਿ ਅਸੀਂ ਹਾਫ ਆਫ ਵਰਲਡ ਅਸੀਂ ਇਸ ਪ੍ਰੋਡਕਟ ਨੂੰ, ਇਸ ਨਾਮ ਨੂੰ, ਤੋਸ਼ੇ ਵਾਲੇ ਨੂੰ, ਫਾਜ਼ਿਲਕਾ ਨਾਮ ਨੂੰ ਪੂਰੇ ਵਿਸ਼ਵ ਦੇ ਵਿੱਚ ਅਸੀਂ ਪ੍ਰਸਿੱਧ ਕਰਨਾ ਹੈ।
ਬਹੁਤ ਵਧੀਆ ਸਟੈਪ ਲਿਆ ਤੁਸੀਂ ਇਹ ਵਾਲਾ ਤਾਂ, ਕਿਉਂਕਿ ਦੋ ਚੀਜ਼ਾਂ ਨਾਲ ਹੋ ਜਾਣਗੀਆਂ, ਹੈ ਨਾ? ਬਿਲਕੁਲ। ਇੱਕ ਤੋਸ਼ਾ ਹੋ ਜਾਏਗਾ, ਦੂਸਰਾ ਫਾਜ਼ਿਲਕਾ ਇਲਾਕਾ ਹੋ ਜਾਏਗਾ।
ਫਾਜ਼ਿਲਕਾ ਦਾ ਸਰ, ਫਾਜ਼ਿਲਕਾ ਤੋਸ਼ੇ ਦੀ ਜਾਨ ਹੈ ਤੇ ਤੋਸ਼ਾ ਫਾਜ਼ਿਲਕਾ ਦੀ ਜਾਨ ਹੈ।
ਇੱਕ ਦੂਜੇ ਦੇ ਵਿੱਚ ਵਸਿਆ ਹੈ ਦੋਨੋਂ ਚੀਜ਼ਾਂ।
ਬਿਲਕੁਲ ਜੀ, ਬਿਲਕੁਲ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ? ਮਿਠਾਈਆਂ ਦਾ ਦੌਰ ਹੋਰ ਹੈ, ਫਰਕ ਪੈ ਗਿਆ ਮਿਠਾਈਆਂ ਦੇ ਵਿੱਚ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਇਹੀ ਚਾਹੁੰਦੇ ਹਾਂ ਕਿ ਇੱਥੇ ਅਸੀਂ ਹਰ ਚੀਜ਼ ਆਪ ਪਿਓਰਿਟੀ ਨਾਲ ਬਣਾਉਂਦੇ ਹਾਂ। ਸਭ ਤੋਂ ਵੱਡੀ ਗੱਲ ਹੈ, ਹਰ ਚੀਜ਼ ਇਨ ਹਾਊਸ ਬਣਦੀ, ਕੁਝ ਵੀ ਬਾਹਰੋਂ ਨਹੀਂ ਲਿੱਤਾ ਜਾਂਦਾ। ਜਿਹਦੇ ਕਰਕੇ ਅਸੀਂ ਪਿਓਰਿਟੀ ਤੇ ਖਾਸ ਖਿਆਲ ਰੱਖਿਆ ਤਾਂ ਕਿ ਲੋਕ ਕਾਜੂ, ਬਦਾਮ ਪਾ ਕੇ ਮਿਠਾਈਆਂ ਦੇ ਰੰਗ ਰੂਪ ਬਦਲ ਕੇ ਤੇ ਉਹਦਾ ਸਾਰਾ ਰੂਪ ਨਕਸ਼ਾ ਹੀ ਬਦਲਤਾ ਹੈ ਤੇ ਯੂਥ ਉਹ ਤੋਂ ਡਿਸਟਰੈਕਟ ਹੋ ਕੇ ਹੋਰ ਚੀਜ਼ਾਂ ਵੱਲ ਹੋ ਰਿਹਾ ਹੈ। ਅਸੀਂ ਕੰਮ ਕਰਨਾ ਛੱਡਤਾ ਹੈ, ਖਾਣਾ ਨਹੀਂ ਛੱਡਣਾ, ਕੰਮ ਕਰਨਾ ਛੱਡਤਾ ਹੈ। ਕੰਮ ਕਰੋ, ਖਾਓ। ਪੁਰਾਣੇ ਟਾਈਮ ਵਿੱਚ ਬਜ਼ੁਰਗ ਲੋਕ ਉਹ ਕਹਿੰਦੇ ਆ, ਕੰਮ ਕਰੋ ਤੇ ਖਾਓ ਰੱਜ ਕੇ, ਰੱਜ ਕੇ ਕੰਮ ਕਰੋ। ਆਪਾਂ ਉਹ ਕੰਮ ਕਰਨਾ ਛੱਡਤਾ ਹੈ। ਖਾਣਾ ਤਾਂ ਬੁਰਾ ਹੈ ਹੀ ਨਹੀਂ, ਮਿੱਠਾ ਖਾਣਾ ਬੁਰਾ ਨਹੀਂ ਹੈ। ਮਿਠਾਸ ਕਿੱਥੋਂ ਆਏਗੀ ਆਪਣੇ ਅੰਦਰ? ਉਹਦੇ ਵਿੱਚ ਕੀ, ਮਿਠਾਈਆਂ 'ਚ ਖੋਇਆ ਅਸੀਂ ਛੱਡਤਾ, ਖੋਇਆ ਜੋ ਮਿਠਾਈ ਦੀ ਜਾਨ ਹੈਗੀ ਸੀ, ਉਹੀਓ ਛੱਡਤੀ। ਤੇ ਮੇਕਅਪ ਦੀ ਦੁਨੀਆ ਦੇ ਵਿੱਚ ਉਹ ਮਿਠਾਈ ਨੂੰ ਅਸੀਂ ਪਿੱਛੇ ਛੱਡਦੇ ਜਾ ਰਹੇ ਹਾਂ, ਜੋ ਸਾਡੀ ਪੁਰਾਣੀ ਪਹਿਚਾਨ ਹੈ, ਜੋ ਸਾਡੇ ਦੇਸ਼ ਦੀ ਪਹਿਚਾਨ ਹੈ।
ਤੇ ਇਸ ਕਰਕੇ ਮੇਰੀ ਅਪੀਲ ਹੈ ਕਿ ਓਰੀਜਨਲ ਚੀਜ਼ਾਂ ਨੂੰ ਦੇ ਚੱਕਰਾਂ 'ਚ ਜਿਹੜੀ ਨਕਲੀ ਖੋਇਆ ਜਾਂ ਕਹਿ ਕਹਿ ਕੇ, ਕਹਿ ਕਹਿ ਕੇ ਉਹਨੂੰ ਬਦਨਾਮ ਕਰਤਾ ਹੈ, ਉਸ ਚੀਜ਼ ਨੂੰ ਛੱਡ ਕੇ ਅਸੀਂ ਅਸਲੀਅਤ ਵੱਲ ਆਈਏ ਕਿ ਅਸੀਂ ਆਪਦੀ ਧਰੋਹਰ ਨੂੰ ਹੀ ਭੁੱਲਦੇ ਜਾ ਰਹੇ ਹਾਂ। ਤੇ ਤੋਸ਼ਾ ਇੱਕ ਖਾਲਸ ਚੀਜ਼ ਹੈ, ਪਿਓਰ ਖੋਏ ਦੀ ਆਈਟਮ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਿਕਸਚਰ, ਕੈਮੀਕਲ ਨਹੀਂ ਯੂਜ਼ ਕੀਤਾ ਜਾਂਦਾ। ਮੇਰੀ ਅਪੀਲ ਹੈ, ਇਹਨੂੰ ਰੱਜ ਕੇ ਖਾਓ। ਇਹਦੇ ਵਿੱਚ ਸਾਡੇ 25 ਫਲੇਵਰ ਅਸੀਂ ਬਣਾਤੇ ਨੇ ਤੋਸ਼ੇ ਦੇ। ਅੱਛਾ। ਹਾਂਜੀ, ਜਿਹਦੇ ਵਿੱਚ ਸ਼ੂਗਰ ਫ੍ਰੀ ਹੈ, ਜੋ ਕਿ ਡਾਇਬੀਟਿਕਸ ਵਾਸਤੇ, ਜਿਹੜੇ ਸਾਡੇ ਯੰਗ ਯੂਥ ਵਾਸਤੇ ਚਾਕਲੇਟਸ ਫਲੇਵਰ ਵਿੱਚ ਤੋਸ਼ਾ ਅਵੇਲੇਬਲ ਕਰਤਾ ਅਸੀਂ। ਹਾਂਜੀ। ਤੇ ਇਹਦੇ ਵਿੱਚ ਕੇਸਰ ਹੈ ਤੋਸ਼ਾ, ਇਲਾਇਚੀ ਤੋਸ਼ਾ ਹੈ, ਸ਼ਾਹੀ ਗੋਲਡ ਤੋਸ਼ਾ ਹੈ, ਕ੍ਰੈਨਬੇਰੀ ਤੋਸ਼ਾ ਹੈ, ਬਲੂਬੇਰੀ ਤੋਸ਼ਾ ਹੈ। ਅਸੀਂ ਕਾਫੀ ਤੋਸ਼ਿਆਂ ਦੇ ਵਿੱਚ ਅਸੀਂ ਗਲੂਟਨ ਫ੍ਰੀ ਤੋਸ਼ਾ ਬਣਾਤਾ ਹੈ। ਇਸ ਤਰ੍ਹਾਂ 25 ਤਰ੍ਹਾਂ ਦੇ ਤੋਸ਼ੇ ਅਸੀਂ, ਰੋਜ਼ ਤੋਸ਼ਾ ਹੈ, ਬਣਾਤਾ, ਬਹੁਤ ਜ਼ਿਆਦਾ ਪ੍ਰਸਿੱਧ ਹੋਏ ਨੇ। ਅਸੀਂ ਆਹਾਰ ਵਿੱਚ ਵੀ ਦਿੱਲੀ ਦੇ ਵਿੱਚ ਇਹਦੀ ਸਟਾਲ ਲਗਾਈ ਸੀ। ਇੰਟਰਨੈਸ਼ਨਲ ਏਅਰਪੋਰਟ ਤੇ ਸਾਡਾ ਉੱਥੇ ਸਟਾਲ ਲਗਾਈਆਂ ਅਸੀਂ ਤੇ ਸਾਡਾ ਬਹੁਤ ਅੱਛਾ ਰਿਸਪੌਂਸ ਰਿਹਾ ਹੈ। ਜੈਪੁਰ ਵਿੱਚ ਵੀ ਸਟਾਲ ਲਗਾਈ। ਇਹਨੂੰ 2023 ਦੇ ਵਿੱਚ ਮਾਰਚ ਵਿੱਚ ਇਹਨੂੰ ਪ੍ਰੋਡਕਟ ਆਫ the month ਦਾ ਸਾਨੂੰ ਖਿਤਾਬ ਮਿਲਿਆ ਵਰਲਡ ਮਿਠਾਈ ਸਵੀਟਸ ਫੈਡਰੇਸ਼ਨ ਵੱਲੋਂ।
ਵੈਰੀ ਗੁੱਡ। ਫਿਰ ਤਾਂ 2030 ਵਾਲਾ ਜਿਹੜਾ ਸੁਪਨਾ ਤੁਸੀਂ ਸੋਚਿਆ, ਉਹ ਸੱਚ ਹੀ ਹੋਏਗਾ।
ਬਿਲਕੁਲ ਜੀ, ਇੱਥੇ ਦੇਸ਼ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਸਾਨੂੰ ਇੰਨਾ ਕੁ ਪਿਆਰ ਹੈ। ਇਹਦਾ ਨਾਮ ਹੀ ਮਿਠਾਸ ਹੀ ਹੈ। ਇਹ ਤੋਸ਼ਾ ਨਹੀਂ, ਇੱਕ ਮਿਠਾਸ ਹੈ ਜੋ ਆਪਣੇ ਫਾਜ਼ਿਲਕਾ ਲੋਕਾਂ ਦਾ ਪਿਆਰ ਹੈ। ਇਹ ਮਿਠਾਸ ਵੱਧਦੀ ਜਾ ਰਹੀ ਹੈ। ਜਿੰਨਾ ਪਿਆਰ ਸਾਨੂੰ ਫਾਜ਼ਿਲਕਾ ਵਾਲਿਆਂ ਨੇ ਦਿੱਤਾ ਹੈ, ਇਹਨਾਂ ਦੀ ਬਦੌਲਤ ਹੀ ਫਾਜ਼ਿਲਕਾ ਨੂੰ ਤੋਸ਼ੇ ਦਾ ਤੇ ਤੋਸ਼ੇ ਨੂੰ ਫਾਜ਼ਿਲਕਾ ਦਾ ਰੁਤਬਾ ਮਿਲਿਆ।
ਬਿਲਕੁਲ, ਬਹੁਤ ਮਿਹਰਬਾਨੀ। ਤੇ ਖੁਦਾ ਕਰੇ ਕਿ ਮਨ ਨੂੰ ਸੰਤੋਸ਼ ਦੇਣ ਵਾਲਾ ਜਿਹੜਾ ਬਣਾਇਆ ਤੋਸ਼ਾ।
ਬਿਲਕੁਲ ਜੀ, ਬਿਲਕੁਲ।
ਇਹ 2030 ਦੇ ਵਿੱਚ ਜਿਹੜਾ ਤੁਸੀਂ ਸੁਪਨਾ ਸੋਚਿਆ ਹੈ, ਬਿਲਕੁਲ। ਉਹ ਸੱਚ ਸਾਬਤ ਹੋਏ। ਬਹੁਤ ਬਹੁਤ ਮਿਹਰਬਾਨੀ ਭਾਈ ਸਾਹਿਬ, ਤੁਸੀਂ ਸਾਡੇ ਫਾਲੋਅਰਸ ਤੱਕ ਇਹ ਗੱਲ ਪਹੁੰਚਾਈ ਹੈ, ਬੜੀ ਮਿਹਰਬਾਨੀ।
ਸ਼ੁਕਰੀਆ ਜੀ, ਸ਼ੁਕਰੀਆ।